ਛੇਹਰਟਾ ਦੇ ਪੰਚਰਤਨ ਸ਼੍ਰੀ ਕ੍ਰਿਸ਼ਨ ਮੰਦਿਰ ਕਮੇਟੀ ਵੱਲੋਂ ਸ਼ਨੀ ਜਯੰਤੀ ਮੌਕੇ ਚੇਅਰਮੈਨ ਪੁਰਸ਼ੋਤਮ ਪਾਲ ਅਤੇ ਮੁਖੀ ਤਰਸੇਮ ਲਾਲ ਰੰਗੀਲਾ ਦੀ ਪ੍ਰਧਾਨਗੀ ਹੇਠ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਕਮੇਟੀ ਨੇ ਹਵਨ ਯੱਗ ਕੀਤਾ ਅਤੇ ਕੇਕ ਕੱਟਿਆ। ਮੰਦਿਰ ਦੇ ਪੁਜਾਰੀਆਂ ਨੇ ਪਹਿਲਾਂ ਨਵਗ੍ਰਹਿ ਪੂਜਾ ਕੀਤੀ ਅਤੇ ਫਿਰ ਇੱਕ ਹਜ਼ਾਰ ਅੱਠ ਮੰਤਰਾਂ ਦਾ ਜਾਪ ਕੀਤਾ ਅਤੇ ਯਗਸ਼ਾਲਾ ਦੀ ਪਵਿੱਤਰ ਅਗਨੀ ਵਿੱਚ ਭੇਟਾਂ ਚੜਾਈਆਂ। ਇਸ ਮੌਕੇ ਸਾਬਕਾ ਸੀਨੀਅਰ ਡਿਪਟੀ ਮੇਅਰ ਸਵਿੰਦਰ ਸਿੰਘ ਸ਼ਿੰਦਾ, ਨਵਦੀਪ ਸਿੰਘ, ਪ੍ਰਦੀਪ ਅਗਨੀਹੋਤਰੀ ਸਮੇਤ ਕਈ ਸ਼ਰਧਾਲੂ ਅਤੇ ਮੰਦਿਰ ਕਮੇਟੀ ਦੇ ਮੈਂਬਰ ਮੌਜੂਦ ਸਨ।
ਬੜੀਆਂ ਖੁਸ਼ੀਆਂ ਨਾਲ ਦਿਨ ਆ। ਅੱਜ ਪੰਜ ਰਤਨਾ ਕ੍ਰਿਸ਼ਨਾ ਮੰਦਿਰ ਵੱਲੋਂ ਸ਼ਨੀ ਦੇਵਤਾ ਜੀ ਦਾ ਅੱਜ ਜਿਹੜਾ ਜਨਮ ਦਿਨ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਸੋ ਸਭ ਤੋਂ ਪਹਿਲਾਂ ਤੇ ਸਾਰੀਆਂ ਸੰਗਤਾਂ ਨੂੰ ਮੈਂ ਅੱਜ ਦੇ ਸ਼ੁਭ ਦਿਨ ਤੇ ਦਿਲੀ ਮੁਬਾਰਕਬਾਦ ਦਿੰਦਾ। ਅੱਜ ਦੇ ਦਿਨ ਅਸੀਂ ਸਾਰਿਆਂ ਨੇ ਭਗਵਾਨ ਸ਼ਨੀ ਦੇਵਤਾ ਜੀ ਦੇ ਚਰਨਾਂ 'ਚ ਉਹ ਅਰਦਾਸ ਕਰਨੀ ਹੈ ਕਿ ਉਹਨਾਂ ਦਾ ਸਾਰੀਆਂ ਸੰਗਤਾਂ ਦੇ ਮਿਹਰ ਭਰਿਆ ਹੱਥ ਰਵੇ, ਸਾਰੇ ਪਰਿਵਾਰ ਤਰੱਕੀਆਂ ਕਰਨ, ਸਾਰੇ ਪਰਿਵਾਰ ਖੁਸ਼ੀਆਂ ਮਾਣਨ।
ਅੱਜ ਛੱਬੀ ਤਰੀਕ ਨੂੰ ਸ਼ਨੀ ਜਯੰਤੀ ਸੀ ਤੇ ਸਾਰੀ ਮੰਦਰ ਕਮੇਟੀ ਤੇ ਸਾਰੇ ਇਲਾਕੇ ਦੀ ਨਿਵਾਸੀ ਨਿਵਾਸੀਆਂ ਨੂੰ ਅਸੀਂ ਆਮੰਤਰਣ ਕੀਤਾ ਸੀ ਵੀ ਸ਼ਨੀ ਜਯੰਤੀ ਮਨਾਉਣੀ ਹੈ। ਹਵਨ ਵੀ ਕੀਤਾ ਔਰ ਸੋਨੀ ਸਾਹਿਬ, ਸ਼ਿੰਦਾ ਭਾਜੀ, ਪੁਰਸ਼ੋਤਮ ਭਾਜੀ, ਸਾਡੇ ਪ੍ਰਧਾਨ ਜੀ ਨੇ ਸਾਰੇ ਮਿਲ ਕੇ ਬਹੁਤ ਹੀ ਉਪਰਾਲਾ ਕਰਕੇ ਬਹੁਤ ਖੁਸ਼ੀ ਨਾਲ ਜੇ ਸਾਰਾ ਮਨਾਇਆ ਜੀ ਸਾਰਾ ਪ੍ਰੋਗਰਾਮ।